ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਵੇਲੇ ਇੱਕ ਭਾਈ ਸੋਮਾ ਹੋਇਆ ਹੈ ਪਿਆਰਿਓ। ਉਮਰ ਤਕਰੀਬਨ ਚੌਦਾਂ ਸਾਲ, ਪਿਤਾ ਦਾ ਸਾਇਆ ਨਹੀਂ ਹੈ। ਮਾਂ ਨੇ ਘਰ ਵਿੱਚ ਗਰੀਬੀ ਹੋਣ ਕਾਰਨ ਸਕੂਲ ਭੇਜਣਾ ਬੰਦ ਕਰਕੇ ਘਰ ਦੀ ਰੋਟੀ ਦਾ ਗੁਜ਼ਾਰਾ ਕਰਨ ਵਾਸਤੇ ਸੋਮੇ ਨੂੰ ਕਿਹਾ, ਮੈਂ ਤੈਨੂੰ ਘੁੰਗਣੀਆਂ ਬਣਾ ਦਿਆ ਕਰਾਂਗੀ, ਤੂੰ ਛਾਬੇ ਵਿੱਚ ਰੱਖ ਕੇ ਵੇਚ ਆਇਆ ਕਰੀਂ। ਪਹਿਲੇ ਦਿਨ ਘੁੰਗਣੀਆਂ ਬਣਾਈਆਂ ਤੇ ਛਾਬਾ ਤਿਆਰ ਕੀਤਾ ਹੈ। ਸੋਮਾ ਮਾਂ ਨੂੰ ਪੁੱਛਦਾ, ਐ ਮਾਤਾ, ਮੈਨੂੰ ਦੱਸ ਕਿ ਇਹ ਘੁੰਗਣੀਆਂ ਮੈਂ ਕਿੱਥੇ ਬੈਠ ਕੇ ਵੇਚਾਂ? ਮਾਂ ਕਹਿੰਦੀ, ਪੁੱਤਰ, ਗੁਰੂ ਰਾਮਦਾਸ ਜੀ ਅੰਮ੍ਰਿਤਸਰ ਵਿਖੇ ਤਾਲ ਦੀ ਸਰੋਵਰ ਦੀ ਖੁਦਵਾਈ ਕਰਵਾ ਰਹੇ ਨੇ, ਉੱਥੇ ਬਹੁਤ ਸੰਗਤਾਂ ਆਉਂਦੀਆਂ ਨੇ, ਬਹੁਤ ਇਕੱਠ ਹੁੰਦਾ ਹੈ, ਉੱਥੇ ਤੇਰੀ ਛਾਬੜੀ ਜਲਦੀ ਵਿਕ ਜਿਆ ਕਰੇਗੀ, ਤੂੰ ਉੱਥੇ ਜਾ ਕੇ ਲਾ ਲੈ। ਰੋਜ਼ ਛਾਬੜੀ ਲਗਾਉਣੀ ਤੇ ਵੇਚਣੀ। ਇੱਕ ਦਿਨ ਕਰਮਾਂ ਭਾਗਾਂ ਵਾਲਾ ਦਿਨ ਆ ਗਿਆ। ਸੋਮਾ ਜਿੱਥੇ ਘੁੰਗਣੀਆਂ ਵੇਚਦਾ ਹੈ, ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਉਸ ਰਸਤੇ ਤੋਂ ਲੰਘੇ ਜਿੱਧਰ ਸੋਮੇ ਨੇ ਛਾਬਾ ਲਾਇਆ ਸੀ। ਦੂਜੀ ਭਾਗਾਂ ਦੀ ਬਾਤ ਛਾਬੇ ਵੱਲ ਨਜ਼ਰ ਪੈ ਗਈ। ਤੀਜੀ ਬਾਤ ਛਾਬੇ ਵੱਲ ਵੇਖ ਕੇ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੂੰ ਆਪਣਾ ਬਚਪਨ ਯਾਦ ਆਇਆ, ਜਦੋਂ ਛੋਟੇ ਹੁੰਦਿਆਂ ਉਹ ਵੀ ਇਸੇ ਤਰ੍ਹਾਂ ਹੀ ਘੁੰਗਣੀਆਂ ਵੇਚਦੇ ਸਨ। ਚੌਥੀ ਗੱਲ, ਗੁਰੂ ਸਾਹਿਬ ਨੇ ਸੋਮੇ ਦੀ ਛਾਬੜੀ ਦੇ ਕੋਲ ਆ ਕੇ ਪੰਜਵੀਂ ਬਖਸ਼ਿਸ਼ ਪੁੱਛ ਲਿਆ, ਭਲਿਆ ਤੇਰਾ ਨਾਂ ਕੀ ਹੈ, ਤੂੰ ਕਰਦਾ ਕੀ ਹੈ? ਛੇਵੀਂ ਬਖਸ਼ਿਸ਼ ਤਲੀ ਅੱਡ ਕੇ ਕਹਿੰਦੇ, ਜੋ ਅੱਜ ਦੀ ਵੜਕ ਹੈ ਘੁੰਗਣੀਆਂ ਦੀ ਵੇਚ ਕੇ ਇਕੱਠੀ ਕੀਤੀ ਹੋਈ, ਉਹ ਪਿਆਰਿਆ ਮਾਇਆ ਸਾਨੂੰ ਦੇ ਦੇ। ਬੜਾ ਔਖਾ ਵਟਕ ਦੇਣੀ, ਪਰ ਉਸ ਬੱਚੇ ਨੇ ਸਾਰੀ ਵਟਕ ਗੁਰੂ ਜੀ ਦੀ ਤਲੀ ਤੇ ਰੱਖ ਦਿੱਤੀ। ਜਦੋਂ ਘਰੇ ਗਿਆ, ਮਾਂ ਕਹਿੰਦੀ, ਵਟਕ ਕਿੱਥੇ ਹੈ? ਘਰ ਵਿੱਚ ਬੜੀ ਗਰੀਬੀ ਹੈ। ਸੋਮਾ ਕਹਿਣ ਲੱਗਾ, ਅੱਜ ਮੇਰੇ ਛਾਬੇ ਅੱਗੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹ ਲੰਘੇ ਤੇ ਕਹਿਣ ਲੱਗੇ, ਪੁੱਤਰਾ, ਸਾਰੀ ਵੜਕ ਅੱਜ ਸਾਨੂੰ ਦੇ ਦੇ ਤੇ ਮੈਂ ਦੇ ਆਇਆ।
ਮਾਂ ਕਹਿਣ ਲੱਗੀ, ਪੁੱਤਰਾ ਸ਼ੁਕਰ ਹੈ ਸਾਡੀ ਵੀ ਸਾਂਝ ਉਸ ਸੇਵਾ ਦੇ ਵਿੱਚ ਪੈ ਗਈ, ਜਿਹੜੀ ਸੇਵਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਸਰੋਵਰ ਦੀ ਖੁਦਵਾਈ ਕਰਾ ਰਹੇ ਨੇ। ਜੇ ਕੱਲ੍ਹ ਵੀ ਲੰਘਣ ਤੇ ਕੱਲ੍ਹ ਵਾਲੀ ਵਟਕ ਵੀ ਦੇ ਦੇਵੀਂ, ਤੇ ਜੇ ਨਾ ਲੰਘਣ ਤੇ ਪੁੱਤਰ ਆਪ ਜਾ ਕੇ ਦੇ ਆਵੀਂ। ਅਗਲੇ ਦਿਨ ਫਿਰ ਗੁਰੂ ਜੀ ਉੱਧਰੋਂ ਲੰਘੇ ਤੇ ਸੋਮੇ ਨੇ ਵਟਕ ਦੇ ਦਿੱਤੀ। ਤੀਜੇ ਦਿਨ ਗੁਰੂ ਜੀ ਨਹੀਂ ਆਏ, ਤੇ ਜਦੋਂ ਗੁਰੂ ਜੀ ਨਹੀਂ ਆਏ, ਸੋਮਾ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੂੰ ਉਡੀਕਦਾ ਰਿਹਾ। ਅਖੀਰ ਸ਼ਾਮ ਨੂੰ ਉਹ ਆਪਣੀ ਵਟਕ ਦੇਣ ਵਾਸਤੇ ਗੁਰੂ ਜੀ ਦੇ ਕੋਲ ਚਲਾ ਗਿਆ। ਗੁਰੂ ਜੀ ਤਲੀ ਅੱਗੇ ਕਰਕੇ ਕਹਿੰਦੇ, ਲਿਆ ਸੋਮਿਆ, ਅੱਜ ਦੀ ਵਟਕ। ਜਿਸ ਵੇਲੇ ਦਿੱਤੀ ਤਾਂ ਗੁਰੂ ਜੀ ਕਹਿੰਦੇ, ਸੋਮਿਆ ਤੇਰੀ ਵਟਕ ਰੋਜ਼ ਘਟਦੀ ਕਿਉਂ ਜਾ ਰਹੀ ਹੈ? ਪਹਿਲੇ ਦਿਨ ਸਵਾ ਰੁਪਈਆ ਸੀ, ਦੂਜੇ ਦਿਨ ਸੱਤਰ ਰੁਪਈਏ, ਤੇ ਅੱਜ ਤੂੰ ਸਿਰਫ, ਮਾਫ ਕਰਨਾ, ਪਹਿਲੇ ਦਿਨ ਸਵਾ ਰੁਪਈਆ, ਦੂਜੇ ਦਿਨ ਦੀ ਵਟਕ ਸੱਤਰ ਪੈਸੇ, ਅਤੇ ਅੱਜ ਤੀਜੇ ਦਿਨ ਦੀ ਵਟਕ ਤੂੰ ਚਾਲੀ ਪੈਸੇ ਦੇ ਰਿਹਾ ਹੈ। ਸੋਮਾ ਕਹਿੰਦਾ, ਮਾਲਕੋ ਮੈਂ ਗਰੀਬ ਬਹੁਤ ਹਾਂ। ਗੁਰੂ ਸਾਹਿਬ ਦਇਆ ਦੇ ਘਰ ਵਿੱਚ ਆ ਗਏ ਤੇ ਕਹਿੰਦੇ, ਤੂੰ ਗਰੀਬ ਨਹੀਂ, ਤੂੰ ਸ਼ਾਹ ਹੈ, ਤੂੰ ਸੋਮਾ ਸ਼ਾਹ ਹੈ, ਤੂੰ ਗਰੀਬ ਨਹੀਂ। ਤਿੰਨ ਵਾਰ ਗੁਰੂ ਸਾਹਿਬ ਨੇ ਵਰ ਦਿੱਤੇ। ਸਤਿਗੁਰੂ ਫੇਰ ਕਹਿੰਦੇ, ਤੂੰ ਗਰੀਬ ਨਹੀਂ ਸੋਮਿਆ, ਤੂੰ ਸ਼ਾਹ ਹੈ। ਗੁਰੂ ਜੀ ਨੇ ਉਸੇ ਸਮੇਂ ਤੱਕ ਇੰਜ ਕਹਿਣਾ ਜਾਰੀ ਰੱਖਿਆ ਜਦੋਂ ਤੱਕ ਜਨਮਾਂ ਜਨਮਾਂ ਦੀ ਗਰੀਬੀ ਸੋਮੇ ਦੀ ਕੱਟੀ ਨਹੀਂ ਗਈ। ਹੁਣ ਸਤਿਗੁਰੂ ਜੀ ਨੇ ਸੋਚਿਆ ਕਿ ਇਸ ਦੇ ਮੂੰਹ ਤੋਂ ਸੁਣਨਾ ਹੈ ਕਿ ਇਹ ਸ਼ਾਹ ਹੈ। ਗੁਰੂ ਜੀ ਕਹਿੰਦੇ, ਦੱਸ ਸੋਮਿਆ, ਮਾਇਆ ਦੇਣ ਵਾਲਾ ਸ਼ਾਹ ਹੁੰਦਾ ਹੈ ਕਿ ਲੈਣ ਵਾਲਾ ਸ਼ਾਹ ਹੁੰਦਾ ਹੈ? ਤਾਂ ਸੋਮਾ ਆਖਣ ਲੱਗਾ, ਮਹਾਰਾਜ ਦੇਣ ਵਾਲਾ ਸ਼ਾਹ ਹੁੰਦਾ ਹੈ। ਤਾਂ ਗੁਰੂ ਰਾਮਦਾਸ ਜੀ ਕਹਿੰਦੇ, ਤੂੰ ਸਾਨੂੰ ਮਾਇਆ ਦਿੰਦਾ ਰਿਹਾ ਹੈ ਕਿ ਅਸੀਂ ਤੈਨੂੰ ਦਿੰਦੇ ਹਾਂ? ਭੋਲੇ ਭਾਈ ਕਹਿਣ ਲੱਗਾ, ਨਹੀਂ ਮਹਾਰਾਜ, ਤੁਸੀਂ ਤਲੀ ਕਰਕੇ ਅੱਡ ਕੇ ਮੰਗਦੇ ਰਹੇ ਹੋ ਤੇ ਮੈਂ ਤੁਹਾਨੂੰ ਜਿਤਨੀ ਵਟਕ ਹੁੰਦੀ ਹੈ ਦੇ ਦਿੰਦਾ ਰਿਹਾ ਹਾਂ।
ਤੇ ਫਿਰ ਗੁਰੂ ਰਾਮਦਾਸ ਜੀ ਵਜਦ ਵਿੱਚ ਆਣ ਕੇ ਕਹਿਣ ਲੱਗੇ, ਫਿਰ ਸੋਮਿਆ ਸ਼ਾਹ ਤੂੰ ਹੋਇਆ ਕਿ ਅਸੀਂ? ਭੋਲੇ ਭਾ ਕਹਿੰਦਾ, ਜੀ ਮੈਂ ਸ਼ਾਹ ਹੋਇਆ। ਗਲ ਨਾਲ ਲਗਾ ਕੇ ਸ੍ਰੀ ਗੁਰੂ ਰਾਮਦਾਸ ਜੀ ਨੇ ਬਖਸ਼ਿਸ਼ ਕੀਤੀ, ਵਰ ਦਿੱਤਾ, ਭਾਈ ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ ਬੇਪਰਵਾਹ, ਤੇ ਨਾਲ ਵਚਨ ਕੀਤਾ, ਵਰ ਬਖਸ਼ਿਸ਼ ਕੀਤਾ, ਇਹ ਤੇਰੀਆਂ ਕੁੱਲਾਂ ਤੱਕ ਚੱਲੇਗਾ। ਸ਼ਰਧਾ ਸਹਿਤ ਗੁਰੂ ਨਾਲ ਨਾਤਾ ਜੋੜਿਆ ਈ, ਸੋਮਾ ਬਖਸ਼ਿਸ਼ਾਂ ਦੇ ਪਾਤਰ ਬਣ ਗਏ। ਵੱਡੀ ਗੱਲ ਇਹ, ਅੱਜ ਤੱਕ ਉਹਨਾਂ ਦੀ ਕੁੱਲ ਚੱਲ ਰਹੀ ਹੈ ਤੇ ਨਿਰੰਤਰ ਉਸੇ ਤਰ੍ਹਾਂ ਹੀ ਬਖਸ਼ਿਸ਼ਾਂ ਵਰਤ ਰਹੀਆਂ ਨੇ। ਇਸ ਸਮੇਂ ਭਾਈ ਸੋਮਾ ਸ਼ਾਹ ਦੀ ਕੁੱਲ ਵਿੱਚੋਂ ਦਿੱਲੀ ਵਿਖੇ ਭਾਈ ਅਵਤਾਰ ਸ਼ਾਹ ਸਿੰਘ ਜੀ ਸੇਵਾ ਨਿਭਾ ਰਹੇ ਨੇ। ਗੁਰੂ ਜੀ ਦੀ ਨਜ਼ਰ ਪਲ ਵਿੱਚ ਕੁਝ ਬਾਦਸ਼ਾਹੀਆਂ ਬਖਸ਼ਿਸ਼ ਕਰ ਦਿੰਦੀ ਹੈ। ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ ਦਰ ਮੰਗਣ ਭੇਖ ਨਾ ਪਾਇਂਦਾ। ਪਰ ਪਿਆਰਿਓ, ਇੱਥੇ ਬਖਸ਼ਿਸ਼ਾਂ ਕਰਕੇ ਗੁਰੂ ਸਾਹਿਬ ਨੇ ਗਰੀਬ ਸੋਮੇ ਨੂੰ ਸ਼ਾਹ ਬਣਾ ਕੇ ਉਸ ਦੀਆਂ ਕੁਲਾਂ ਤਾਰ ਦਿੱਤੀਆਂ, ਜਿਹੜੀਆਂ ਅੱਜ ਤੱਕ ਗੁਰੂ ਜੀ ਦੀ ਕਿਰਪਾ ਦੇ ਨਾਲ ਆਨੰਦ ਮਾਣ ਰਹੀਆਂ ਨੇ। ਸੋ ਪਿਆਰਿਓ, ਗੁਰੂ ਘਰ ਦੀ ਸੇਵਾ ਕਰਨ ਵਾਲਾ ਜਿਹੜਾ ਹੈ ਉਹ ਕਦੇ ਵੀ ਕਿਸੇ ਗੱਲੋਂ ਵਿਰਵਾ ਵਾਂਝਾ ਨਹੀਂ ਰਹਿੰਦਾ। ਗੁਰੂ ਦੀਆਂ ਬਖਸ਼ਿਸ਼ਾਂ ਦੇ ਨਾਲ ਉਸ ਦਾ ਘਰ ਭਰਪੂਰ ਹੋ ਜਾਂਦਾ ਹੈ। ਸੋ ਇਹ ਸੀ ਪਿਆਰਿਓ ਸ਼ਾਹਾਂ ਦਾ ਸ਼ਾਹ ਸੋਮਾ ਸ਼ਾਹ ਤੇ ਧੰਨ ਧੰਨ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ, ਜਿਨ੍ਹਾਂ ਨੇ ਉਹਨਾਂ ਤੇ ਬਖਸ਼ਿਸ਼ ਕੀਤੀ। ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।